ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਬਿਮਾਰੀਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਚਾਹੇ ਹਸਪਤਾਲ ਆਪਾਂ ਚਲੇ ਜਾਈਏ, ਚਾਹੇ ਰਿਸ਼ਤੇਦਾਰੀ ਵਿੱਚ ਚਲੇ ਜਾਈਏ, ਆਪਾਂ ਨੂੰ ਪਤਾ ਲੱਗਦਾ ਹੈ ਕਿ ਕਿੰਨੇ ਲੋਕ ਜਿਹੜੇ ਰੋਗਾਂ ਤੋਂ ਪੀੜਤ ਹਨ। ਪਰ ਅਸਲ ਦੇ ਵਿੱਚ ਗੱਲ ਇਹ ਹੈ ਕਿ ਕੁਝ ਜਿਹੜੇ ਰੋਗ ਹਨ, ਉਹਨਾਂ ਦਾ ਸੰਬੰਧ ਤਾਂ ਸਾਡੇ ਖਾਣ ਪੀਣ ਦੇ ਨਾਲ ਹੈ ਤੇ ਕੁਝ ਕਰਮ ਰੋਗ ਵੀ ਹੁੰਦੇ ਹਨ। ਸੰਗਤ ਜੀ, ਇਹ ਜਿਹੜੇ ਕਰਮ ਰੋਗ ਹਨ, ਇਹ ਵੀ ਟਾਲੇ ਜਾਂਦੇ ਹਨ। ਸਭ ਕੁਝ ਹੋ ਸਕਦਾ ਹੈ ਜੇ ਸਾਨੂੰ ਸਮਝ ਹੋਵੇ, ਗਿਆਨ ਹੋਵੇ। ਸੰਗਤ ਜੀ, ਕਈ ਵਾਰ ਐਵੇਂ ਹੁੰਦਾ ਹੈ ਕਿ ਅਸੀਂ ਡਾਕਟਰ ਬਦਲਦੇ ਹਾਂ ਕਿ ਦਵਾਈ ਅਸਰ ਨਹੀਂ ਕਰਦੀ, ਬਾਰ-ਬਾਰ ਪਰੇਸ਼ਾਨ ਹੋ ਜਾਂਦੇ ਹਾਂ ਕਿ ਖਾਧੀ ਹੋਈ ਦਵਾਈ ਲੱਗਦੀ ਨਹੀਂ, ਕੀ ਕਾਰਨ ਹੈ? ਤਾਂ ਸਾਨੂੰ ਉਸ ਵਕਤ ਕੀ ਕਰਨਾ ਚਾਹੀਦਾ ਹੈ, ਕਿਹੜੇ ਨਾਮ ਦਾ ਸਹਾਰਾ ਲੈਣਾ ਚਾਹੀਦਾ ਹੈ ਜਾਂ ਕਿਹੜੀ ਬਾਣੀ ਪੜ੍ਹਨੀ ਚਾਹੀਦੀ ਹੈ? ਤਾਂ ਆਓ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਹੀ ਗੱਲਬਾਤ ਦੱਸਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਬਾਬਾ ਨੰਦ ਸਿੰਘ ਜੀ ਦੇ। ਬਾਬਾ ਨੰਦ ਸਿੰਘ ਜੀ ਜਦੋਂ ਪਾਕਿਸਤਾਨ ਦੇ ਵਿੱਚ ਗਏ ਹਨ, ਉੱਥੇ ਬਿਰਾਜਮਾਨ ਹਨ ਤੇ ਉੱਥੇ ਇੱਕ ਮਿਸਤਰੀ ਸੀ ਹਰਨਾਮ ਸਿੰਘ ਅਤੇ ਡਗੋਰ ਸਿੰਘ ਸ਼ੇਰਪੁਰੇ ਤੋਂ ਬਾਬਾ ਜੀ ਦੇ ਕੋਲ ਪਹੁੰਚਿਆ। ਪਹਿਰੇਦਾਰਾਂ ਦੇ ਰਾਹੀਂ ਅੰਦਰ ਬੇਨਤੀ ਕੀਤੀ। ਬਾਬਾ ਜੀ ਨੇ ਇਹਨਾਂ ਨੂੰ ਅੰਦਰ ਬੁਲਾਇਆ ਤੇ ਬਾਬਾ ਨੰਦ ਸਿੰਘ ਜੀ ਨੇ ਆਖਿਆ ਕਿ ਆਓ ਅੰਦਰ। ਤਾਂ ਇਹਨਾਂ ਨੇ ਬਾਬਾ ਜੀ ਦੇ ਚਰਨ ਦੇ ਵਿੱਚ ਪ੍ਰਸ਼ਾਦ ਰੱਖ ਕੇ ਮੱਥਾ ਟੇਕਿਆ। ਬਾਬਾ ਜੀ ਨੇ ਪੁੱਛਿਆ, ਹਰਨਾਮ ਸਿੰਘ, ਇਹ ਤੇਰੇ ਨਾਲ ਭਾਈ ਕੌਣ ਆਇਆ ਹੈ? ਬੇਨਤੀ ਕੀਤੀ ਕਿ ਇਹ ਜੀ ਮੇਰਾ ਭਾਂਜਾ ਹੈ। ਇੰਨਾ ਕਹਿ ਕੇ ਅਜੇ ਬੇਨਤੀ ਬੇਨਤੀ ਕਰਨ ਲੱਗਾ ਕਿ ਬਾਬਾ ਜੀ ਆ ਬਚਨ ਕਰ ਦਿੱਤਾ, ਜਾਓ ਭਾਈ ਪਹਿਲਾਂ ਸੇਵਾ ਕਰੋ, ਕਿਉਂਕਿ ਬਾਬਾ ਜੀ ਜਾਣੀ ਜਾਣ ਸਨ ਕਿ ਹਜੇ ਇਹ ਜਿਹੜਾ ਕੁਝ ਬੋਲਣਾ ਚਾਹੁੰਦਾ ਹੈ, ਮੇਰਾ ਭਾਂਜਾ ਠੀਕ ਹੋ ਜਾਵੇ, ਇਹ ਬਿਮਾਰ ਰਹਿੰਦਾ ਹੈ, ਚੜ੍ਹਦੀ ਕਲਾ ਵਿੱਚ ਹੋ ਜਾਵੇ, ਹਜੇ ਇਹਦੇ ਪੁੰਨ ਥੋੜ੍ਹੇ ਘੱਟ ਆ, ਜੇ ਸੇਵਾ ਕਰਨਗੇ ਫਿਰ ਬੇਨਤੀ ਕਰਨ ਜੋਗੇ ਹੋ ਜਾਣਗੇ। ਫਿਰ ਉੱਥੇ ਸੇਵਾ ਕਰਨ ਲੱਗ ਪਏ। ਇੱਕ ਦਿਨ ਲੰਘ ਗਿਆ, ਦੋ ਦਿਨ ਲੰਘ ਗਏ, ਪਰ ਬਾਬਾ ਨੰਦ ਸਿੰਘ ਜੀ ਨੇ ਇਹਨਾਂ ਨੂੰ ਬੁਲਾਇਆ ਹੀ ਨਹੀਂ। ਹੁਣ ਮਨ ਦੇ ਵਿੱਚ ਸੋਚਦੇ ਹਨ ਕਿ ਚੰਗੇ ਮਹਾਂਪੁਰਖ ਹਨ ਇਹ ਤਾਂ, ਭਾਵ ਕਿ ਸਾਡੇ ਨਾਲ ਗੱਲ ਹੀ ਨਹੀਂ ਕਰਦੇ, ਚਲੋ ਹੋਰ ਤਾਂ ਕਿਸੇ ਨਾਲ ਜਿਵੇਂ ਮਰਜ਼ੀ ਕਰਨ, ਪਰ ਅਸੀਂ ਤਾਂ ਇਹਨਾਂ ਦੇ ਪਿੰਡ ਦੇ ਹਾਂ, ਸਾਡੇ ਨਾਲ ਵੀ ਲੋਕਾਂ ਵਾਂਗੂ ਹੀ ਵਰਤਾਓ ਕਰੀ ਜਾਂਦੇ ਹਨ। ਤਾਂ ਮਹਾਂਪੁਰਖਾਂ ਦੀਆਂ ਗੁੱਝੀਆਂ ਰਮਜ਼ਾਂ ਹੁੰਦੀਆਂ ਹਨ, ਕਈ ਵਾਰ ਸਾਨੂੰ ਸਮਝ ਨਹੀਂ ਆਉਂਦੀ। ਤੇ ਜਦੋਂ ਰਾਤ ਨੂੰ ਦੀਵਾਨ ਸਜਿਆ ਤੇ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤੇ, ਦੀਵਾਨ ਦੇ ਵਿੱਚ ਕਹਿਣ ਲੱਗੇ ਸੰਗਤਾਂ ਨੂੰ, ਦੇਖੋ ਜੀ, ਪੁੰਨਾਂ ਤੋਂ ਬਗੈਰ ਕੁਝ ਵੀ ਨਹੀਂ ਬੰਦੇ ਨੂੰ ਮਿਲਦਾ। ਹੋਰ ਤਾਂ ਹੋਰ ਰੱਬ ਦੇ ਪਿਆਰਿਆਂ ਦਾ ਮਿਲਾਪ, ਮਹਾਂਪੁਰਖਾਂ ਦਾ ਮਿਲਾਪ ਵੀ ਪੁੰਨਾਂ ਤੋਂ ਬਗੈਰ ਨਹੀਂ ਹੁੰਦਾ।
ਇਸੇ ਲਈ ਇਨਸਾਨ ਨੂੰ ਸਭ ਤੋਂ ਪਹਿਲਾਂ ਆਖਿਆ ਗਿਆ ਕਿ ਤੂੰ ਪਹਿਲਾਂ ਕਿਰਪਾ ਬੰਦੇ ਨੇ ਆਪਣੇ ਆਪ ਤੇ ਕਰਨੀ ਹੈ। ਉਹ ਕਿਹੜੀ ਕਿਰਪਾ? ਨਾਮ ਜਪਣ ਦੀ। ਕੋਈ ਵੀ ਕਰਮ ਕਰਨ ਤੋਂ ਪਹਿਲਾਂ ਚਾਹੇ ਆਪਾਂ ਦਵਾਈ ਵੀ ਖਾਂਦੇ ਹਾਂ, ਰੋਗ ਹੈ ਕੋਈ, ਉਹਦੀ ਦਵਾਈ ਲੈਣੀ ਹੈ, ਸਿੱਧੀ ਉਹ ਨਹੀਂ ਖਾਧੀ ਜਾਂਦੀ, ਉਦੋਂ ਵੀ ਭਾਈ ਨਾਮ ਜਪਣਾ। ਜਦੋਂ ਇਹ ਪੁੰਨ ਬਣ ਜਾਣਗੇ, ਗੁਰੂ ਦੀ ਕਿਰਪਾ ਹੋ ਜਾਏਗੀ, ਬਾਬਾ ਨਾਨਕ ਦੀ ਕਿਰਪਾ ਹੋ ਜਾਵੇਗੀ। ਜਦੋਂ ਨਾਮ ਜਪੇਗਾ ਬੰਦਿਆ, ਉਹ ਪੁੰਨ ਬਣ ਜਾਵੇਗਾ। ਫਿਰ ਕਿਰਪਾ ਰੱਬ ਨੇ ਕਰਨੀ ਹੈ, ਕਿਸੇ ਮਹਾਂਪੁਰਖਾਂ ਦਾ ਮੇਲ ਆਪੇ ਹੀ ਕਰਵਾ ਦੇਵੇਗਾ। ਤੇ ਫਿਰ ਬਾਬਾ ਨੰਦ ਸਿੰਘ ਜੀ ਨੇ ਬੜੇ ਹੀ ਕੀਮਤੀ ਬਚਨ ਕਹੇ। ਬੰਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਸੰਗਤ ਜੀ, ਬੰਬੀਹਾ ਇੱਥੇ ਕੌਣ ਸੀ? ਗੁਰੂ ਦਾ ਸਿੱਖ। ਗੁਰੂ ਦਾ ਸਿੱਖ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦਾ ਹੈ, ਉਦੋਂ ਫਿਰ ਉਹਦੇ ਤੇ ਕਿਰਪਾ ਹੁੰਦੀ ਹੈ। ਤੇ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤੇ ਕਿ ਭਾਈ ਕੋਈ ਰੋਗ ਹੋਵੇ, ਸਰੀਰ ਨੂੰ ਕੋਈ ਕਸ਼ਟ ਹੋਵੇ, ਇਹ ਕਾਟੇ ਕਸ਼ਟ ਪੂਰੇ ਗੁਰਦੇਵ, ਇਹ ਕੱਟੇ ਜਾਂਦੇ ਹਨ ਜੇ ਆਪਾਂ ਗੁਰੂ ਦੀ ਸੇਵਾ ਕਰੀਏ ਤੇ ਗੁਰੂ ਦਾ ਬਚਨ ਮੰਨੀਏ। ਇਸ ਤਰ੍ਹਾਂ ਉਹਨਾਂ ਨੇ ਆਖਿਆ ਸੀ। ਦੇਖੋ ਬੀਬੀ ਭਾਨੀ ਜੀ ਜੋ ਕਿ ਤੀਜੇ ਪਾਤਸ਼ਾਹ ਜੀ ਦੀ ਪੁੱਤਰੀ ਸੀ, ਤੇ ਉਦੋਂ ਫਿਰ ਲੜਕੀਆਂ ਕੋਲੋਂ ਮਾਤਾ ਪਿਤਾ ਸੇਵਾ ਨਹੀਂ ਸੀ ਕਰਵਾਉਂਦੇ ਹੁੰਦੇ, ਪਰ ਸੇਵਾ ਤੋਂ ਬਿਨਾਂ ਪੱਲੇ ਵੀ ਕੁਝ ਨਹੀਂ ਪੈਂਦਾ, ਤੇ ਆਪਣੀ ਲੜਕੀ ਨੂੰ ਵੀ ਵਰ ਉਸੇ ਵੇਲੇ ਮਿਲਿਆ। ਬੀਬੀ ਭਾਨੀ ਜੀ ਨੂੰ ਜਦੋਂ ਇਸ਼ਨਾਨ ਕਰਵਾਉਂਦਿਆਂ ਚੌਂਕੀ ਦਾ ਪਾਵਾ ਟੁੱਟ ਗਿਆ ਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਇਸ਼ਨਾਨ ਕਰਵਾ ਰਹੇ ਬੀਬੀ ਭਾਨੀ ਜੀ ਉਦੋਂ ਚੌਂਕੀ ਦਾ ਜਦੋਂ ਪਾਵਾ ਟੁੱਟਿਆ ਤਾਂ ਹੱਥ ਦੇ ਦਿੱਤਾ ਥੱਲੇ, ਭਾਵ ਕਿ ਬੀਬੀ ਭਾਨੀ ਜੀ ਨੂੰ ਵੀ ਉਦੋਂ ਹੀ ਵਰ ਮਿਲਿਆ ਸੀ ਜਦੋਂ ਏਡੀ ਉਹਨਾਂ ਨੇ ਕਠਿਨ ਸੇਵਾ ਕੀਤੀ। ਜਿਹੜਾ ਵੀ ਕੋਈ ਸਕੂਲ ਦੇ ਵਿੱਚ ਦਾਖਲ ਹੁੰਦਾ ਹੈ, ਉਹਦੇ ਉੱਪਰ ਇਮਤਿਹਾਨ ਦਾ ਪਰਚਾ ਜ਼ਰੂਰ ਪੈਂਦਾ ਹੈ। ਕਈ ਵਾਰ ਅਸੀਂ ਧਰਤੀ ਤੇ ਆਏ ਸੋਚਦੇ ਹਾਂ ਕਿ ਸਾਰੇ ਦੁੱਖ ਸਾਡੀ ਝੋਲੀ ਵਿੱਚ ਪੈ ਗਏ ਹਨ। ਅਸਲ ਦੇ ਵਿੱਚ ਦੁੱਖ ਸੁੱਖ ਬੰਦੇ ਦੇ ਸਰੀਰ ਦੇ ਨਾਲ ਨਾਲ ਹੀ ਚੱਲਦੇ ਹਨ, ਇਹ ਹਮੇਸ਼ਾ ਹੀ ਨਾਲ ਰਹਿੰਦੇ ਹਨ। ਰੋਗ ਲੱਗ ਜਾਂਦੇ ਹਨ, ਬੰਦਾ ਉਦਾਸ ਰਹਿਣ ਲੱਗ ਜਾਂਦਾ ਹੈ, ਕਿਉਂਕਿ ਸਰੀਰ ਠੀਕ ਨਾ ਹੋਵੇ ਤੇ ਛੱਤੀ ਪ੍ਰਕਾਰ ਦੇ ਭੋਜਨ ਹੋਣ, ਘਰ ਵਿੱਚ ਮਾਇਆ ਹੋਵੇ, ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ। ਇਸ ਕਰਕੇ ਆਪਾਂ ਕਹਿੰਦੇ ਹਾਂ ਕਿ ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਹੈ। ਸਾਧ ਸੰਗਤ ਜੀ, ਮਹਾਂਪੁਰਖ ਜੀ ਕਹਿਣ ਲੱਗੇ ਕਿ ਕਈ ਵਾਰੀ ਸਾਨੂੰ ਰੋਗ ਲੱਗ ਜਾਂਦੇ ਹਨ, ਅਸੀਂ ਘਬਰਾ ਜਾਂਦੇ ਹਾਂ, ਉਦੋਂ ਬੇਨਤੀ ਕਰੋ ਆਪਣੇ ਗੁਰੂ ਅੱਗੇ, ਆਪਣੇ ਡਾਕਟਰਾਂ ਦੇ ਕੋਲ ਵੀ ਜਾਂਦੇ ਹਾਂ, ਉਹਨਾਂ ਨੇ ਵਿੱਦਿਆ ਪੜ੍ਹੀ ਹੁੰਦੀ ਹੈ, ਦਵਾਈ ਆਪਾਂ ਸਿੱਧੀ ਕਈ ਵਾਰੀ ਖਾ ਲੈਂਦੇ ਹਾਂ, ਪਰ ਸਾਨੂੰ ਨਹੀਂ ਪਤਾ ਕਿ ਰੱਬ ਨੂੰ ਚੇਤੇ ਕਰਕੇ ਜੇ ਅਸੀਂ ਇਹ ਦਵਾਈ ਲਈਏ ਕਿੱਡੀ ਗੁਰੂ ਦੀ ਰਹਿਮਤ ਹੋ ਸਕਦੀ ਹੈ। ਤਾਂ ਬਾਣੀ ਦੇ ਵਿੱਚ ਬਹੁਤ ਸਾਰੀਆਂ ਪੰਕਤੀਆਂ ਆਉਂਦੀਆਂ ਹਨ, ਤਾਂ ਉਹਦੇ ਵਿੱਚੋਂ ਮੈਂ ਆਪ ਜੀ ਨੂੰ ਕੁਝ ਪੰਕਤੀਆਂ ਦਾ ਜ਼ਿਕਰ ਕਰਕੇ ਦੱਸਦੇ ਹਾਂ। ਤੇ ਸਾਧ ਸੰਗਤ ਜੀ, ਉਹ ਜ਼ਰੂਰ ਜਦੋਂ ਵੀ ਤੁਸੀਂ ਕਦੇ ਦਵਾਈ ਲੈਣੀ ਹੈ, ਮਨ ਦੇ ਵਿੱਚ ਉਹ ਪੰਕਤੀਆਂ ਦੁਹਰਾਉਣੀਆਂ ਹਨ, ਚਾਹੇ ਇੱਕ ਵਾਰ ਚਾਹੇ ਦੋ ਵਾਰ। ਤੇ ਕਈ ਵਾਰ ਅਸੀਂ ਕੀ ਹੁੰਦਾ ਹੈ, ਸ਼ਰਧਾ ਨਹੀਂ ਬਣਾਉਂਦੇ, ਪੰਕਤੀ ਤੇ ਕਹਿ ਦਿੰਦੇ ਹਾਂ ਅਸਰ ਨਹੀਂ ਹੁੰਦਾ। ਤਾਂ ਇਹ ਤੁਸੀਂ ਵੇਖਿਆ ਹੋਣਾ, ਕਈ ਵਾਰੀ ਆਪਾਂ ਕਿਸੇ ਡਾਕਟਰ ਤੋਂ ਦਵਾਈ ਲਿਆਉਂਦੇ ਹਾਂ, ਉਸ ਵਕਤ ਕੀ ਹੁੰਦਾ, ਉਦੋਂ ਫਿਰ ਉਹ ਅਸਰ ਨਹੀਂ ਕਰਦੀ, ਕਿਉਂਕਿ ਸਾਡਾ ਉਹ ਡਾਕਟਰ ਤੇ ਵਿਸ਼ਵਾਸ ਨਹੀਂ ਹੁੰਦਾ। ਵਿਸ਼ਵਾਸ ਤੋਂ ਬਿਨਾਂ ਕੋਈ ਵੀ ਚੀਜ਼ ਕੰਮ ਨਹੀਂ ਕਰਦੀ। ਤੇ gurbani ਸਾਨੂੰ ਭਾਵੇਂ ਅੰਧ ਵਿਸ਼ਵਾਸ ਕਰਨ ਤੋਂ ਰੋਕਦੀ ਹੈ, ਪਰ ਗੁਰੂ ਤੇ ਵਿਸ਼ਵਾਸ ਕਰਨਾ ਹੀ ਪੈਂਦਾ ਹੈ, ਰੱਬ ਤੇ ਯਕੀਨ ਕਰਨਾ ਹੀ ਪੈਂਦਾ ਹੈ। ਤਾਂ ਗੁਰੂ ਅਰਜਨ ਦੇਵ ਜੀ ਨੇ ਬੜੀ ਕਿਰਪਾ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਾਤਸ਼ਾਹ ਜੀ ਦਾ ਇੱਕ ਸ਼ਬਦ ਹੈ ਬਹੁਤ ਸੁੰਦਰ, ਹੋ ਸਕਦਾ ਹੈ ਤੁਸੀਂ ਸੁਣਿਆ ਹੋਵੇ। ਜਿਵੇਂ ਰੋਟੀ ਖਾਣ ਤੋਂ ਪਹਿਲਾਂ ਕੁਝ ਸ਼ਬਦ ਪੜ੍ਹਦੇ ਹਾਂ, ਕੁਝ ਸ਼ਬਦ ਪੜ੍ਹਦੇ ਹਾਂ ਸੰਗਤ ਜੀ, ਛਕਣ ਤੋਂ ਬਾਅਦ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਅਰਦਾਸ ਕਰਦੇ ਹਾਂ। ਇਸ ਤਰ੍ਹਾਂ ਇਹ ਇੱਕ ਸੌ ਇੱਕ ਅਰਦਾਸਾਂ ਦੱਸੀਆਂ ਸੀ ਦਸਵੇਂ ਪਾਤਸ਼ਾਹ ਜੀ ਨੇ। ਉਹ ਕੁਝ ਸ਼ਬਦ ਹਨ ਜਿਹੜੇ ਆਪਾਂ ਗੁਰੂ ਅੱਗੇ ਬੇਨਤੀ ਕਰਨੇ ਹੁੰਦੇ ਹਨ। ਜਦੋਂ ਤੁਸੀਂ ਦਵਾਈ ਲੈਣੀ ਹੈ ਉਦੋਂ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਪੜ੍ਹਨਾ ਹੈ। ਦੇਖੋ ਜੀ, ਇਹ ਜਿੰਨੇ ਵੈਦ ਹਕੀਮ ਡਾਕਟਰ ਹਨ, ਇਹ ਸਾਰੇ ਹੀ ਤੇਰੇ ਹੀ ਸਾਜੇ ਹਨ, ਪਰ ਸਭ ਤੋਂ ਵੱਡਾ ਵੈਦ ਕੌਣ ਹੈ? ਉਹ ਹੈ ਰੱਬ। ਕਈ ਵਾਰ ਡਾਕਟਰ ਵੀ ਕਹਿ ਦਿੰਦੇ ਹਨ ਕਿ ਆਪਰੇਸ਼ਨ ਤਾਂ ਅਸੀਂ ਕਰ ਦਿੱਤਾ, ਗੁਰੂ ਅੱਗੇ ਅਰਦਾਸ ਕਰੋ, ਰੱਬ ਅੱਗੇ ਅਰਦਾਸ ਬੇਨਤੀ ਕਰੋ। ਡਾਕਟਰ ਵੀ ਰੱਬ ਨੂੰ ਮੱਥਾ ਟੇਕ ਕੇ ਆਪਰੇਸ਼ਨ ਕਰਦੇ ਹਨ। ਬਹੁਤੇ ਡਾਕਟਰਾਂ ਦਾ ਵਿਸ਼ਵਾਸ ਰੱਬ ਵਿੱਚ ਹੁੰਦਾ ਹੈ। ਤਾਂ ਸ਼ਬਦ ਹੈ ਕਿ ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਖੁਦ ਮੁਖ ਦੇਵੇ, ਕਾਟੇ ਜਮ ਕੇ ਫੰਦਾ। ਤਾਂ ਇਹ ਦੋ ਪੰਕਤੀਆਂ ਸੰਗਤ ਜੀ ਜਿਹੜੀਆਂ ਤੁਸੀਂ ਜ਼ਰੂਰ ਪੜ੍ਹਨੀਆਂ ਹਨ, ਇਹਨੂੰ ਕੰਠ ਵੀ ਕਰ ਲਓ, ਕਿਉਂਕਿ ਰੋਜ਼ ਅਸੀਂ ਕਿੰਨਾ ਕੁਝ ਬੋਲਦੇ ਹਾਂ। ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਸ਼ਬਦ ਨੂੰ ਗਾਵਾਂਗੇ, ਜਪਾਂਗੇ, ਜ਼ਰੂਰ ਕਿਰਪਾ ਹੋਵੇਗੀ। ਤੁਸੀਂ ਇਹ ਦਵਾਈ ਲੈਣ ਤੋਂ ਪਹਿਲਾਂ ਜ਼ਰੂਰ ਇੱਕ ਵਾਰ ਇਹ ਮਨ ਦੇ ਵਿੱਚ ਕਹਿਣਾ ਜਾਂ ਉੱਚੀ ਬੋਲ ਕੇ ਵੀ ਕਹਿ ਸਕਦੇ ਹੋ, ਕਹਿ ਸਕਦੇ ਹੋ ਕਿ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਖੁਦ ਮੁਖ ਦੇਵੇ, ਕਾਟੇ ਜਮ ਕੇ ਫਾਂਦਾ। ਦੇਖੋ ਜੀ, ਉਹ ਜਿਹੜਾ ਵਾਹਿਗੁਰੂ ਪਰਮੇਸ਼ਰ ਹੈ, ਉਹ ਹਕੀਮਾਂ ਦਾ ਹਕੀਮ ਹੈ, ਉਹ ਵੈਦਾਂ ਦਾ ਵੈਦ ਹੈ, ਗੁਰੂ ਹੀ ਵੈਦ ਹੈ। ਉਹਨੇ ਹੀ ਸਾਡੇ ਜਿਹੜੇ ਦੁੱਖ ਹਨ ਕੱਟਣੇ ਹਨ। ਦੇਖੋ ਜੀ, ਬਾਣੀ ਪੜ੍ਹਨ ਦੇ ਨਾਲ ਸਰੀਰ ਦੇ ਰੋਗ ਦੂਰ ਹੁੰਦੇ ਹਨ। ਜਿੱਥੇ ਮਨ ਸ਼ਾਂਤ ਹੁੰਦਾ ਹੈ, ਉਦੋਂ ਫਿਰ ਸਰੀਰ ਦੇ ਰੋਗ ਵੀ ਦੂਰ ਹੁੰਦੇ ਹਨ। ਸਾਧ ਸੰਗਤ ਜੀ, ਸਰੀਰ ਦੀ ਗੱਲ ਤਾਂ ਸਰੀਰ ਵੀ ਠੀਕ ਹੋ ਜਾਵੇਗਾ। ਇਹਨਾਂ ਪੰਕਤੀਆਂ ਦਾ ਜਾਪ ਕਰਕੇ ਤਾਂ ਦੇਖ ਲਵੋ। ਸੇਵਾ ਨੂੰ ਲੱਗਦਾ ਹੈ ਮੇਵਾ। ਸੇਵਾ ਕਿਹੜੀ ਹੈ? ਨਾਮ ਜਪਣਾ ਵੀ ਰੱਬ ਦੀ ਸੇਵਾ ਹੈ। ਹੋਰ ਆਪਾਂ ਸੇਵਾ ਕਿਵੇਂ ਕਰ ਸਕਦੇ ਹਾਂ? ਜਿਹਨੇ ਸਮੁੰਦਰ ਬਣਾਏ ਏਡੇ ਉਹਨੂੰ ਪਾਣੀ ਪਿਆ ਦਈਏ। ਆਪਾਂ ਰੱਬ ਨੂੰ ਇਹਦੀ ਸੇਵਾ ਹੈਗੀ ਹੈ ਨਾਮ ਜਪਣਾ, ਉਹਦੀ ਸੇਵਾ। ਹਰ ਕੀ ਟਹਿਲ ਕਮਾਵਣੀ, ਜਪੀਏ ਪ੍ਰਭ ਕਾ ਨਾਮ।
ਤੇ ਸਾਧ ਸੰਗਤ ਜੀ, ਇਮਤਿਹਾਨ ਵੀ ਹੁੰਦੇ ਹਨ। ਬਾਬਾ ਨੰਦ ਸਿੰਘ ਜੀ ਨੇ ਉਹ ਜਿਹੜੇ ਆਪਣੇ ਸੇਵਕ ਸੀ ਉਹਨਾਂ ਨੂੰ ਸੇਵਾ ਕਰਨ ਲਈ ਕਿਉਂ ਕਿਹਾ, ਉਹਨਾਂ ਦੇ ਪੁੰਨ ਵੱਧ ਜਾਣ। ਤੇ ਉਹ ਮਨ ਦੇ ਵਿੱਚ ਸੋਚਦੇ ਰਹੇ ਕਿ ਸੰਤਾਂ ਨੇ ਪਤਾ ਨਹੀਂ ਸਾਡੇ ਨਾਲ ਗੱਲ ਕਿਉਂ ਨਹੀਂ ਕੀਤੀ, ਸਿੱਧਾ ਆਇਆਂ ਨੂੰ ਸੇਵਾ ਕਰਨ ਨੂੰ ਕਹਿ ਦਿੱਤਾ। ਮਹਾਂਪੁਰਖ ਦੇਖ ਲੈਂਦੇ ਹਨ ਕਿ ਬੰਦੇ ਦੇ ਮੱਥੇ ਦੇ ਲੇਖ, ਇਹਦੇ ਮੱਥੇ ਦੇ ਲੇਖਾਂ ਵਿੱਚ ਸੇਵਾ ਜੇ ਥੋੜ੍ਹੀ ਹੈ ਤੇ ਮੰਗਦੇ ਬਹੁਤਾ ਹਨ, ਤੇ ਸੇਵਾ ਥੋੜ੍ਹੀ ਬਹੁਤਾ ਤਾਂ ਇਹ ਚੀਜ਼ ਠੀਕ ਨਹੀਂ। ਬੰਦੇ ਦੀ ਸੇਵਾ ਥੋੜ੍ਹੀ ਹੈ ਤੇ ਮੰਗੀ ਬਹੁਤਾ ਜਾਵੇ ਤਾਂ ਉਹਨੂੰ ਸੇਵਾ ਵੀ ਕਰਨੀ ਪੈਂਦੀ ਹੈ। ਕਰੀਏ ਸੇਵਕ ਬਣ ਕੇ ਗੁਰੂ ਦੀ ਸੇਵਾ ਕਰਨੀ ਹੈ, ਉਹਨੂੰ ਰੱਬ ਸਮਝ ਕੇ। ਇੱਕ ਸ਼ਰਤ ਇਹਦੇ ਵਿੱਚ ਵੀ ਹੰਕਾਰ ਨਾ ਆ ਜਾਵੇ। ਇਹ ਤਾਂ ਜਦੋਂ ਹੰਕਾਰ ਆ ਗਿਆ, ਮੈਂ ਆ ਗਈ ਕੀਤੀ ਸੇਵਾ, ਬਸ ਸਮਝ ਲਓ ਕਿ ਖੂਹ ਦੇ ਵਿੱਚ ਪੈ ਗਈ, ਉਹ ਗਈ ਸੇਵਾ ਕੀਤੀ ਹੋਈ। ਸੇਵਾ ਦਾ ਸੰਗਤ ਜੀ ਫਿਰ ਕੋਈ ਵੀ ਮੁੱਲ ਨਹੀਂ ਪੈਂਦਾ। ਤੇ ਸਾਧ ਸੰਗਤ ਜੀ, ਮਹਾਂਪੁਰਖ ਜੀ ਬਚਨ ਕਰਦੇ ਹਨ ਕਿ ਸਹਿ ਸੁਭਾਅ ਕਿ ਸਾਰਿਆਂ ਵਾਸਤੇ ਸਾਂਝਾ ਹੁੰਦਾ ਹੈ। ਇਹ ਗੱਲ ਵਿੱਚ ਤੁਸੀਂ ਵਿਸ਼ਵਾਸ ਕਰੋ, ਯਕੀਨ ਕਰੋ। ਤਾਂ ਮਹਾਂਪੁਰਖਾਂ ਨੇ ਫਿਰ ਉਹ ਜਾਣ ਲਿਆ ਕਿ ਉਹਨਾਂ ਦੇ ਮਨ ਦੇ ਵਿੱਚ ਇਹ ਪ੍ਰਸ਼ਨ ਸਾਨੂੰ ਆਇਆ ਕਿ ਸੇਵਾ ਕਰਨ ਨੂੰ ਕਿਉਂ ਕਹਿ ਦਿੱਤਾ, ਕੋਲ ਕਿਉਂ ਨਹੀਂ ਬਿਠਾਇਆ। ਤਾਂ ਫਿਰ ਬਾਬਾ ਨੰਦ ਸਿੰਘ ਜੀ ਨੇ ਉਹਨਾਂ ਨੂੰ ਕੋਲ ਬੁਲਾ ਲਿਆ ਤੇ ਜਦੋਂ ਕੋਲ ਬੁਲਾਇਆ ਤੇ ਕਹਿਣ ਲੱਗੇ, ਹਰਨਾਮ ਸਿਆਂ, ਇੱਕ ਗੱਲ ਦੱਸ, ਤੇਰੇ ਮਨ ਵਿੱਚ ਕੀ ਹੈ? ਫਿਰ ਉਹਨਾਂ ਨੇ ਕਿਹਾ, ਜੀ ਮੇਰਾ ਭਾਂਜਾ ਲੱਗਦਾ ਹੈ ਇਹ ਡਗੋਰ ਸਿੰਘ, ਤੇ ਇਹਦੇ ਤੇ ਕਿਰਪਾ ਕਰੋ ਜੀ। ਉਸ ਵਕਤ ਫਿਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਨੇ ਬਚਨ ਕੀਤੇ ਕਿ ਕਿਰਪਾ ਤਾਂ ਬਾਬੇ ਨਾਨਕ ਨੇ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਜੀ ਨੇ ਕਰਨੀ ਹੈ। ਭਾਈ ਉਸ ਵਕਤ ਕਿਹਾ, ਨਹੀਂ ਮਹਾਂਪੁਰਖੋ, ਕਿਰਪਾ ਆਪ ਰਾਹੀਂ ਹੋ ਜਾਣੀ ਹੈ। ਅਸੀਂ ਜਾਣਦੇ ਹਾਂ ਤੁਸੀਂ ਵਾਹਿਗੁਰੂ ਜੀ ਦੇ ਪਿਆਰੇ ਹੋ, ਰੱਬ ਦੇ ਪਿਆਰੇ ਹੋ, ਤੁਸੀਂ ਉਹ ਹੋ ਜਿਨ੍ਹਾਂ ਬਾਰੇ ਅਰਦਾਸ ਵਿੱਚ ਕਿਹਾ ਜਾਂਦਾ ਹੈ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਉਸ ਵਕਤ ਕਿਹਾ ਕਿ ਡਗੋਰ ਸਿੰਘ ਇਹ ਮੇਰਾ ਭਾਂਜਾ ਹੈ, ਇਹਦੇ ਘਰ ਵਿੱਚ ਇਕਲੌਤਾ ਪੁੱਤਰ ਸੀ ਜਿਹਦਾ ਨਾਮ ਸੀ ਦਲੀਪ ਸਿੰਘ, ਤੇ ਉਹ ਮਰ ਗਿਆ। ਇਹ ਡਗੋਰ ਸਿੰਘ ਤੇ ਇਹਦਾ ਸਾਰਾ ਪਰਿਵਾਰ ਉਦਾਸ ਰਹਿੰਦਾ ਹੈ, ਰੋ ਰੋ ਕੇ ਇਹਨਾਂ ਦੇ ਸਰੀਰ ਨੂੰ ਰੋਗ ਲੱਗ ਗਏ ਹਨ, ਮਨ ਨੂੰ ਸੋਗ ਲੱਗ ਗਏ ਹਨ। ਇਹ ਮੇਰੇ ਕੋਲ ਆਇਆ ਤੇ ਮੈਨੂੰ ਦਿਲਾਸਾ ਦੇ ਕੇ ਆਪ ਜੀ ਦੇ ਚਰਨਾਂ ਦੇ ਵਿੱਚ ਆਇਆ, ਆਪ ਜੀ ਕਿਰਪਾ ਕਰੋ। ਫਿਰ ਉਦੋਂ ਬਾਬਾ ਨੰਦ ਸਿੰਘ ਜੀ ਨੇ ਕਿਹਾ ਕਿ ਜਾਓ, ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਬੇਨਤੀ ਕਰੋ, ਸਤਿਗੁਰ ਭਲਾ ਕਰਨਗੇ। ਫਿਰ ਬਾਬਾ ਨੰਦ ਸਿੰਘ ਜੀ ਨੇ ਇਹਨਾਂ ਨੂੰ ਆਖਿਆ ਕਿ ਭਾਈ ਸ਼੍ਰੀ japji Sahib ਦੀ ਬਾਣੀ ਦਾ ਪਾਠ ਹਰ ਰੋਜ਼ ਕਰਿਆ ਕਰੋ, ਗੁਰੂ ਦਾ ਸਿਮਰਨ ਕਰਿਆ ਕਰੋ। ਇਹਨਾਂ ਨੂੰ ਪ੍ਰਸ਼ਾਦ ਦਿੱਤਾ ਗਿਆ ਤੇ ਲੈ ਕੇ ਉਦੋਂ ਫਿਰ ਇਹ ਅਰਦਾਸ ਕਰਕੇ ਬਾਬਾ ਜੀ ਤੋਂ ਵਾਪਸ ਆਪਣੇ ਨਗਰ ਆ ਗਏ। ਘਰੇ ਆਏ, ਪ੍ਰਸ਼ਾਦ ਸਾਰੇ ਪਰਿਵਾਰ ਦੇ ਵਿੱਚ ਵਰਤਾਇਆ ਤੇ ਕੁਝ ਸਮਾਂ ਬੀਤਿਆ, ਜਿਵੇਂ ਕਿ ਦੁੱਖ ਸੁੱਖ ਬੰਦੇ ਦੇ ਨਾਲ ਚੱਲਦੇ ਹਨ ਤੇ ਸਿਮਰਨ ਦੇ ਨਾਲ ਜੁੜੇ ਤੇ ਵਾਹਿਗੁਰੂ ਦੇ ਨਾਲ ਜੁੜੇ। ਕੁਝ ਚਿਰ ਬਾਅਦ ਇਹਨਾਂ ਦੇ ਘਰ ਇੱਕ ਬੱਚਾ ਪੈਦਾ ਹੋਇਆ ਤੇ ਇਹ ਬੱਚੇ ਦਾ ਜਦੋਂ ਨਾਮਕਰਨ ਕੀਤਾ ਤੇ ਇਹਦਾ ਨਾਮ ਫਿਰ ਸਾਧੂ ਸਿੰਘ ਰੱਖਿਆ ਗਿਆ। ਤੇ ਸਾਧ ਸੰਗਤ ਜੀ ਜਦੋਂ ਨਾਮ ਸਿਮਰਨ ਦੇ ਨਾਲ ਜੁੜ ਗਏ, ਸਰੀਰ ਦੇ ਰੋਗ ਵੀ ਦੂਰ ਹੋ ਗਏ, ਘਰ ਵਿੱਚ ਖੁਸ਼ੀਆਂ ਵੀ ਆ ਗਈਆਂ। ਤੇ ਸੰਗਤ ਜੀ ਬਾਬਾ ਜੀ ਦੇ ਬਚਨ ਕੀਤਾ ਸੀ, ਜਿਨ੍ਹਾਂ ਨੇ ਇਹ ਗੱਲਾਂ ਮੰਨ ਲਈਆਂ, ਸੇਵਾ ਤੇ ਸਿਮਰਨ ਸਮਝ ਲਓ ਉਹਦਾ ਪਾਰ ਉਤਾਰਾ ਹੋ ਗਿਆ।
ਤਾਂ ਬਚਨ ਜਦੋਂ ਆਪਾਂ ਮਹਾਂਪੁਰਖਾਂ ਦੇ ਕੋਲ ਜਾ ਕੇ ਉਹਨਾਂ ਦੇ ਬਚਨਾਂ ਨੂੰ ਸੁਣ ਕੇ ਕਹਿ ਦਈਏ, ਇਹਦੇ ਨਾਲ ਵੀ ਬੰਦੇ ਦਾ ਭਲਾ ਹੋ ਜਾਂਦਾ ਹੈ। ਤਾਂ ਸਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਾਮ ਸਿਮਰਨ ਦੇ ਨਾਲ ਜੁੜਨਾ ਚਾਹੀਦਾ ਹੈ। ਦੁੱਖ ਸੁੱਖ ਤਾਂ ਸੰਗਤ ਜੀ ਆਉਂਦੇ ਰਹਿੰਦੇ ਹਨ, ਇਹ ਬੰਦੇ ਦੇ ਨਾਲ ਨਾਲ ਚੱਲਦੇ ਰਹਿੰਦੇ ਹਨ, ਇਹਨਾਂ ਨੂੰ ਆਪਾਂ ਪਾਸੇ ਨਹੀਂ ਕਰ ਸਕਦੇ। ਆਪਣੀ ਜ਼ਿੰਦਗੀ ਤੋਂ ਜਿਹੜਾ ਬੰਦਾ ਸੁੱਖ ਛੱਡ ਕੇ ਕੇਵਲ ਕਹਿੰਦਾ ਹੈ ਕਿ ਮੈਨੂੰ ਆਨੰਦ ਚਾਹੀਦਾ ਹੈ, ਉਹਨੂੰ ਸਿਮਰਨ ਕਰਨਾ ਪਵੇਗਾ, ਉਹਨੂੰ ਭਗਤੀ ਕਰਨੀ ਪਵੇਗੀ। ਜਿਹੜਾ ਬੰਦਾ ਕਹਿੰਦਾ ਹੈ ਮੈਨੂੰ ਦੁੱਖ ਆਵੇ ਹੀ ਨਾ, ਸੌਖਾ ਟਿਕਿਆ ਰਵਾਂ, ਤੇ ਉਹ ਬੰਦਾ ਬੇਵਕੂਫ ਹੈ, ਮੂਰਖ ਹੈ, ਉਹ ਬੰਦਾ ਕਮਲਾ ਹੈ, ਝੱਲਾ ਹੈ, ਇਹੋ ਜਿਹੀਆਂ ਗੱਲਾਂ ਕਰਦਾ ਹੈ। ਸਾਧ ਸੰਗਤ ਜੀ, ਇਹ ਪੰਕਤੀਆਂ ਆਉਂਦੀਆਂ ਹਨ। ਸਾਧ ਸੰਗਤ ਜੀ, ਜੇਕਰ ਮਨ ਨੂੰ ਟਿਕਾ ਚਾਹੀਦਾ ਹੈ ਤਾਂ gurbani ਦੇ ਨਾਲ gurbani ਦੇ ਨਾਲ ਜੁੜੋ, ਸਿਮਰਨ ਦੇ ਨਾਲ ਜੁੜੋ, ਤੁਹਾਡਾ ਪਾਰ ਉਤਾਰਾ ਆਪੇ ਹੀ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।